ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦੱਸਣ ਲੱਗੇ ਤੁਹਾਨੂੰ ਨਵਾਂ ਡਿਜ਼ਾਈਨ। ਆਹ ਆਪਣਾ ਨਾ ਪ੍ਰਿੰਟਡ ਸੂਟ ਸੀ, ਮੈਚਿੰਗ ਸੂਟ ਆ। ਆਹ ਵਾਲਾ ਕਮੀਜ਼ ਆ ਤੇ ਆ ਯੈਲੋ ਕਲਰ ਦੀ ਇਹਦੇ ਨਾਲ ਸਲਵਾਰ ਆ। ਕਮੀਜ਼ ਦਾ ਕੱਪੜਾ ਆਪਣਾ ਸੀ ਜਿਹੜਾ ਪੂਰਾ ਪੂਰਾ ਸੀ ਤੇ ਬਾਂਹ ਦੇ ਸੈਂਟਰ 'ਚ ਪੈਂਦਾ ਜੋੜ। ਹੁਣ ਸੈਂਟਰ 'ਚ ਜੋੜ ਪਊਗਾ, ਜੇ ਆਪਾਂ ਸਿੱਧਾ ਜੋੜ ਪਾਵਾਂਗੇ ਤਾਂ ਬੁਰਾ ਲੱਗੂਗਾ। ਆਪਾਂ ਇਸ ਕਲਰ ਦੀ ਨਾ ਯੈਲੋ ਕਲਰ ਦੀ ਲੈਸ ਲੈ ਲਈ ਤੇ ਉਹ ਲਾ ਦਾਂਗੇ ਆਪਾਂ ਇਹਦੇ ਸੈਂਟਰ ਦੇ ਵਿੱਚ। ਨਾਲੇ ਤਾਂ ਡਿਜ਼ਾਈਨ ਬਣ ਜੂਗਾ ਜੀ ਤੇ ਨਾਲੇ ਆਪਾਂ ਬਾਂਹ ਬਣ ਜੂਗੀ ਆਪਣੀ। ਹੁਣ ਆਪਾਂ ਨਾ ਦੋਨੇ ਪੀਸ ਲੈ ਲਏ ਬਾਂਹ ਦੇ, ਕਟਿੰਗ ਆਪਾਂ ਬਾਅਦ ਚ ਕਰਾਂਗੇ। ਪਹਿਲਾਂ ਆਪਾਂ ਨਾ ਸੈਂਟਰ ਦੇ ਵਿੱਚ ਲੈਸ ਨਾਲ ਡਿਜ਼ਾਈਨ ਕਰ ਲੈਂਦੇ, ਨਾਲ ਤਾਂ ਨਾਲੇ ਜੋੜ ਲੱਗ ਜੂ ਆਪਣਾ। ਇਸ ਤਰ੍ਹਾਂ ਨਾ ਆਪਾਂ ਲੈਸ ਨੂੰ ਇਸ ਜਗ੍ਹਾ ਤੇ ਰੱਖ ਲਾਂਗੇ ਤੇ ਇਹਦੇ ਉੱਪਰ ਲਾ ਦਾਂਗੇ ਸਿਲਾਈ। ਇਸ ਤਰ੍ਹਾਂ ਨਾ ਇੱਕ ਵਾਰੀ ਕੱਚੀ ਸਿਲਾਈ ਲਾ ਲੈਣੀ ਆਪਾਂ। ਫਾਲਤੂ ਲੈਸ ਆਪਾਂ ਕਰ ਦਿੱਤੀ ਕਟਿੰਗ। ਇੱਕ ਵਾਰੀ ਆਪਾਂ ਲਗਾ ਦਿੱਤੀ ਲੈਸ ਤੇ ਹੁਣ ਜਿਹੜਾ ਦੂਸਰਾ ਕੱਪੜਾ ਬਾਂਹ ਦਾ, ਹੁਣ ਆਪਾਂ ਇੱਕ ਵਾਰੀ ਲੈਸ ਲਾ ਲਈ ਤੇ ਦੂਸਰਾ ਕੱਪੜਾ ਲੈ ਲਿਆ, ਇਹਨੂੰ ਇਸ ਤਰ੍ਹਾਂ ਮੋੜ ਕੇ ਤੇ ਇਹਦੇ ਉੱਪਰ ਗੁੰਮ ਕਰ ਦਾਂਗੇ ਇਸ ਤਰ੍ਹਾਂ। ਹੁਣ ਇਹਦੇ ਉੱਪਰ ਲਾ ਦਾਂਗੇ ਆਪਾਂ ਸਿਲਾਈ। ਹੁਣ ਆਪਣੀਆਂ ਦੇਖੋ ਲੈਸ ਲੱਗ ਗਈ, ਨਾਲੇ ਜੋੜ ਮਰ ਗਿਆ, ਨਾਲੇ ਡਿਜ਼ਾਈਨ ਬਣ ਗਿਆ। ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ ਬਾਂਹ ਦੀ। ਬਾਂਹ ਦੀ ਕਟਿੰਗ ਆਪਾਂ ਕਰ ਲਈ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਲਾਂਗੇ।
ਤੇ ਹੁਣ ਇਹਦੀ ਮੂਹਰੀ ਤੇ ਲਾ ਦਾਂਗੇ ਆਪਾਂ ਲੈਸ। ਲੈਸ ਮੂਹਰੀ ਤੇ ਵੀ ਗੁੰਮ ਕਰਕੇ ਲਾਵਾਂਗੇ। ਇਸ ਤਰ੍ਹਾਂ ਰੱਖਾਂਗੇ ਆਪਾਂ ਲੈਸ ਨੂੰ ਤੇ ਆਹ ਵਾਲਾ ਜਿਹੜਾ ਕੱਪੜਾ ਇਹਨੂੰ ਇਹਦੇ ਉੱਤੇ ਇਸ ਤਰ੍ਹਾਂ ਮੋੜ ਦਾਂਗੇ। ਨਾਲ ਤਾਂ ਆਪਣੀ ਗੁੰਮ ਸਿਲਾਈ ਨਾਲ ਲੈਸ ਲੱਗ ਜੂਗੀ, ਨਾਲੇ ਡਿਜ਼ਾਈਨ ਬਣ ਜੂਗਾ ਜੀ। ਠੀਕ ਹੈ ਜੀ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਸਿੱਧਾ ਕਰਕੇ ਇਹਦੇ ਉੱਪਰ ਦੱਬਵੀਂ ਸਿਲਾਈ ਲਾ ਦਾਂਗੇ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਜੀ ਤੁਸੀਂ, ਨਾਲ ਤਾਂ ਆਪਣੀ ਬਾਂਹ ਦਾ ਡਿਜ਼ਾਈਨ ਬਣ ਗਿਆ, ਨਾਲੇ ਆਪਣਾ ਜੋੜ ਲੁੱਕ ਗਿਆ, ਜੋੜ ਦਾ ਨਹੀਂ ਪਤਾ ਲੱਗਣਾ ਤੇ ਆਪਣੀ ਮੂਹਰੀ ਤੇ ਵੀ ਲੈਸ ਲੱਗ ਗਈ। ਇਸ ਤਰ੍ਹਾਂ ਆਪਣਾ ਬਾਂਹ ਤਿਆਰ ਹੋ ਗਈ, ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਲੈਸ ਆ ਗਈ ਸੈਂਟਰ ਦੇ ਵਿੱਚ ਤੇ ਆਹ ਆ ਗਈ ਮੂਹਰੀ ਤੇ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।